ਕਦਿਨਾ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਪੈਨ ਕੀਤੀ ਹੋਈ ਸੀ ਪੜਦਾ ਨਾਲ ਸਾਡਾ ਬਹੁਤ ਪੁਰਾਣਾ ਨਾਤਾ ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਫੜਦ ਸੀ ਕਿ ਉਹ ਹਲ ਪਾਉਂਦੇ ਸੀ ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ ਉਹਨਾਂ ਨੂੰ ਚਾਰਾ ਉਹਨਾਂ ਲਈ ਘੋੜੇ ਦੇ ਪੀਪੇ ਵੀ ਉਹਨੂੰ ਚਾਰੇ ਜਾਂਦੇ ਸੀ ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ ਪਤਨ ਕੀ ਹੈ ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ ਮੈਂ ਅੱਜ ਵਿਧਾਨ ਸਭਾ 'ਚ ਵੀ ਗੱਲ ਬੋਲੀਏ ਝਾਂਜਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ ਖਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ ਉਧਰ ਤਾਂ ਮੰਡੀਆਂ ਲੱਗਦੀਆਂ ਤਰ੍ਹਾਂ-ਤਰ੍ਹਾਂ ਦੀਆਂ ਨੱਥਾਂ ਰੰਗ-ਬਰੰਗੀਆਂ ਨੱਥਾਂ ਘੁੰਗਰੂ ਹੈ ਨਾ ਉਹਨਾਂ ਦੀ ਟੌਰ ਵਾਸਤੇ ਸਜਾਵਟ ਸਜਾਵਟ ਟੌਰ ਕਹਿੰ ਲੋ ਸਜਾਵਟ ਕਹਿੰ ਲੋ ਕਿਸੀ ਉਹਨਾਂ ਨੂੰ ਇਸ ਤਰ੍ਹਾਂ ਪਾਲੇ ਹੋਇਆ ਆ ਜਨਾਬ ਜਿਹੜੇ ਖੜੇ ਨੇ ਆ ਗੁੰਡੇ ਹੀ ਘਟਨਾ ਆ ਗਈ ਮਾਸਟਰ ਜਰਮੇਲ ਜੀ ਥੈਂਕ ਯੂ ਹਾਂਜੀ ਮਾਸਟਰ ਚੱਲੀਆਂ ਗੱਲਾਂ ਜੀ ਪਿੰਡ ਰੋਪੜ ਕੋਲੇ ਰੋਪੜ ਕੋਲੇ ਆ ਜਿਹੜੇ ਖੁੰਡੇ ਨੇ ਉਹ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ ਇਹਨਾਂ ਦੇ ਕੋਚਵਾਨ ਨੇ 35-40 ਸਾਲ ਚਲਾਏ ਆ ਮੈਂ ਟੈਮ ਦੇਖੀ ਉਹਨਾਂ ਦੀ ਗੱਡੀ 45 ਸਾਲ ਮੈਨੂੰ ਟਾਈਮ ਦੇਖਦੇ ਲੋਕੀ 45 ਸਾਲ ਜਿਹੜਾ ਇਹਦਾ ਟਾਈਮ ਬਾਈਦਾ ਕਰਦੇ ਤੇ ਟਾਈਮ ਕੀਪਰ ਹਾਂ ਜੀ ਹਾਂ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ ਚੰਡੀਗੜ੍ਹ ਬਹੁਤ ਰਿਆ ਜੀ ਪਕੜਾ ਪਾਇਆ ਤੋੜੇ ਨਾਲ ਵੀ ਸੀ ਬਾਈ ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਬਾਅਦ ਇਹ ਦੱਸ ਸਕਦੇ ਨਹੀਂ ਨਹੀਂ ਇਹ ਨੇ ਬੰਦੇ ਬੇਰੁਜ਼ਗਾਰ ਹੋ ਗਏ ਸੀ ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜੋ ਪੜਦੇ ਜੋ ਦੌੜੇ ਬੰਦ ਹੋ ਗਏ ਹਾਂਜੀ ਹਾਂਜੀ ਹੁਣ ਇਹਨਾਂ ਨੂੰ ਵੀ ਉਮੀਦ ਵੱਜੀ ਐ ਤੇ ਸਾਡੀ ਖੇਡ ਵੀ ਕਰਵਾਈਤੀ ਜਿਹੜੀ ਐ ਉਹ ਜੀਵਤ ਹੋਊਗੀ ਮੁੜ ਕੇ ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ ਹਾਂਜੀ ਲੋਕ ਹੈਨਾ ਉਹ ਬਰਦਵੀ ਖੜੇ ਨੇ ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਜੀ ਸਹੀ ਪਹਿਲੀ ਵਾਰ ਉਹਨਾਂ ਦੇ ਹੱਕ ਚ ਕਿ ਉਹਨਾਂ ਦੀ ਸੇਵਾ ਹੋਊਗੀ ਉੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ ਕੋਈ ਇਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਝ ਕੋਈ ਅਤਿਆਚਾਰ ਨਹੀਂ ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਆਲਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ 60ਆਂ ਰਬੈਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁਰਕ ਸਰਜੀਤ ਕਰ ਰਹੇ ਹਾਂ ਔਰ ਮੈਂ ਲੱਗਦਾ ਜੇ ਜੇ ਕਰਤਾ ਐਂ ਵੀ ਚੰਗੇ ਫੈਸਲਿਆਂ ਚ ਹੀ ਹੋਊਗਾ ਇਹ ਸੀਐਲ ਸਾਹਿਬ ਕਿਹੜਾ ਬਦਲ ਪੰਜਾਬ ਦੀਆਂ ਕਰਾਰੇ ਸੀ ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ ਦੇਖੋ ਮੈਂ ਕਿ ਕਿਲਾ ਰਾਏਪੁਰ ਤਾਂ ਇੱਕ ਸਾਡੀ ਮਿਲੀ 올림픽 ਸਰਕਾਰੀ ਪਰ ਹਰ ਇੱਕ ਪਿੰਡ ਟੂਰਨਾਮੈਂਟ ਹੁੰਦੇ ਨੇ ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣਾ ਹਾਂਜੀ ਹਾਂ ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ ਮੈਚ ਉੱਥੇ ਭੋਲੇ ਉੱਥੇ ਕੋਈ ਬੋਰੀ ਚੱਕਦਾ ਕੋਈ ਹਾਲ ਚੱਕ ਕੇ ਦਿਖਾਉਂਦਾ ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ ਹੈ ਹੈਨਾ ਸੁਨਾ ਨਾਲ ਹੋਰ ਖੇਡਾਂ ਵੀ ਚੱਲਦੀ ਰਹਿੰਦੀਆਂ ਨੇ ਬਾਲੀਵਾਲਾ ਅਲੱਗ ਚੱਲਦੀ ਰਹਿੰਦੀ ਬਾਲੀਵਾਲ ਦਾ ਗਰਾਊਂਡ ਹੋਰ ਹੁੰਦਾ ਉੱਥੇ ਬਾਲੀਵਾਲ ਦਾ ਮੈਚ ਚੱਲਦਾ ਰਹਿੰਦਾ ਕਬੱਡੀ ਦਾ ਇੱਥੇ ਚੱਲਦਾ ਰਹਿੰਦਾ ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਆ ਤਾਂ ਨਾ ਹੀ ਕਬੱਡੀ ਟੂਰਨਾਮੈਂਟ ਹੁੰਦਾ ਪਰ ਉੱਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ ਖੋਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ ਚਲਦੀਆਂ ਰਹਿਣਗੀਆਂ ਸਰਪੰਚ ਸਾਹਿਬ ਇੱਕ ਸਵਾਲ ਬਹੁਤ ਵੱਡਾ ਹੈ ਇਹ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਪਰ ਇੱਥੇ ਖਿਆਲ ਰੱਖ ਲਿਆ ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ ਮੋੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ ਉਹਨਾਂ ਦਾ ਕੋਈ ਸੈਂਸ ਜਿ ਕੋਈ ਇਦਾਂ ਦੀ ਚੀਜ਼ ਜੀ ਅਜੇਸ ਵਾਲੂ ਉੱਠਿਆ ਵੀ ਸੀ ਹੂੰ ਤੇ ਮੈਂ ਵੀ ਇਹ ਕਿਹਾ ਪੰਜਾਬੀ ਦੀ ਕਹਾਵਤ ਹੈ ਕਿ ਮੋਲੇ ਵਰਦ ਵਾਂਗੂ ਕੰਮ ਲੈ ਕੇ ਛੱਡਦਾ ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜੋਰ ਸੀ ਵੇ ਬਾਲਮਾ ਹੂੰ ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ ਬਾਪ ਚ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਛੱਡ ਦੋ ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ ਜੀ ਅਸੀਂ ਪੇੜੇ ਦਿੰਨੇ ਆ ਗਾਵਾਂ ਨੂੰ ਅਸੀਂ ਗਊ ਜਾਇਆ ਕਹਿੰਦੇ ਹਾਂ ਸੋ ਮੈਂ ਤਾਂ ਨਹੀਂ ਦੇਖਿਆ ਹਜਾ ਕਿਤੇ ਮਾਮਲਾ ਮੇਰੇ ਆਪ ਦੇ ਘਰੇ ਵੀ ਬੜਦ ਜਿਹੜੇ ਸੀਗੇ ਹੈਗੇ ਸੀ ਜਦੋਂ ਮੋਲੇ ਹੋ ਜਾਂਦੇ ਤਾਂ ਕਈ ਵਾਰ ਉੱਠਿਆ ਨਹੀਂ ਜਾਂਦਾ ਉਹਨਾਂ ਨੂੰ ਹੋੜਾ ਪਾ ਕੇ ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ ਥੱਲੇ ਦੰਦਾ ਦੰਦਾ ਜਿਹੜਾ ਸਾਰਾ ਦੇ ਕੇ ਉਹਨੂੰ ਖੜਾ ਕਰ ਦੇ ਵੀ ਕਿਤੇ ਬੈਡ ਸੋਲ ਜਿਵੇਂ ਹੋ ਜਾਂਦੀਆਂ ਨੇ ਕਿਤੇ ਇੱਥੇ ਨਾ ਕਿਤੇ ਸੇਵਾਸਤ ਕਰਦੇ ਰਹੇ ਪਹਿਲੇ ਤੋਂ ਹੁਣ ਪੰਗਾ ਇਹ ਹੈ ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ ਮੌਲਾ ਦਾ ਮਾਜੂਰ ਨਹੀਂ ਮੌਲਾ ਕਿ ਹੈ ਮੌਲਾ ਦਾ ਮਤਲਬ ਹੈ ਰੱਬ ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ ਸੋ ਜਿਹਨੂੰ ਮਾਲੇ ਤੇ ਮਾਲੇ ਦਾ ਨਹੀਂ ਪਤਾ ਮੈਂ ਉਹਨਾਂ ਨਾਲ ਕੀ ਬਹਿਸ ਕਰਾਂ। ਅੱਜ ਜਿਸ ਨੇ ਉਹ ਟੀਆਂ ਹਟਣਾ ਦੂਰ ਹੋ ਜਾਣਗਾ ਜੀ ਉਹ ਕਿਹੜੀ ਟੀਆਂ ਸੀ ਜਿਹੜਾ ਖੇਡ ਅੱਜ ਪਾਸ ਕੀਤਾ ਉਹ ਦੂਰ ਹੋ ਜਾਣਗੀਆਂ ਹੁਣ ਆ ਖੇਡਾਂ ਜਦੋਂ ਅਸੀਂ ਸੇਫਟੀ ਉਹ ਕਰਦੀ ਕਿ ਜਦੋਂ ਫਲਦ ਭਜਾਏ ਜਾਣਗੇ ਜਦੋਂ ਬੈਲ ਗੱਡੀ ਦੌੜ ਹੋਊਗੀ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ ਪਹਿਲਾਂ ਕਹੇ ਸੀ ਉਹਨੂੰ ਪ੍ਰਾਣੀ ਕਹਿੰਦੇ ਪਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ ਆਰ ਕਹਿੰਦੇ ਉਹ ਐ ਮਾਰਦੇ ਸੀ ਹੋ ਸਕਦਾ ਹੈ ਕਿ ਬਹੁਤ ਸਾਰੇ ਐਦਾ ਕਰਦੇ ਹੋ ਹੁਣ ਜਦੋਂ ਅਸੀਂ ਐਂ ਕਹਿਤਾ ਕਿ ਭਾਈ ਥਾਪੀ ਦੇ ਕੇ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲੋ ਉਸ ਟੂਰਨਾਮੈਂਟ ਦਾ ਆਪਣਾ ਡਾਕਟਰ ਵੀ ਹੋਊ ਜੀ ਡਾਕਟਰ ਵੈਟਨਰੀ ਦਾ ਹੋਊਗਾ ਉੱਥੇ ਬਕਾਇਦਾ ਦੇਖੋ ਫਿਲਮਾਂ ਦੇ ਵਿੱਚ ਤੁਸੀਂ ਕੀ ਜਦੋਂ ਫਿਲਮਾਂ ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਹੈ ਤਾਂ ਉੱਥੇ ਲਿਖਿਆ ਜਾਂਦਾ ਹੈ ਕਿ ਅਸੀਂ ਇਹਨੂੰ ਹਾਮ ਨਹੀਂ ਕੀਤਾ। ਜੀ। ਤਾਂ ਸੈਂਸਰ ਦਾ ਸਰਟੀਫିକੇਟ ਮਿਲਦਾ ਜਨਾਬ। ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ। ਬਿਲਕੁਲ। ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ। ਤਾਂ ਲਿਖਣਾ ਪੈਂਦਾ ਹੈ। ਸਰਟੀਫିକੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ। ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫିକੇਟ ਉਹਨੂੰ ਵੀ ਹਾਮ ਨਾ ਕਰ ਰਹੇ ਹੋ। ਉਹ ਨਹੀਂ ਕਰਦੇ ਸਰ ਆਪ ਆ ਖੜੇ ਨੇ ਬੰਦੇ ਯਾਰ। ਹਾਂਜੀ ਹਾਂਜੀ। ਕੁੱਤਾ ਵਾਂਗੂ ਪਿਆਰ ਕਰਦੇ ਆਂ ਕਿਉਂ ਸ਼ੱਕ ਕਰੀ ਜਾਨੀਓ ਸਾਡੇ ਤੇ ਭੋਖ ਮੈਂ ਦਿਖਾਈਆ ਜੀ ਭੋਖ ਪੈਂਦੇ ਦਿਖਾਈਏ ਬਾਟੂ ਤੇ ਹੀ ਭੋਖ ਹੋਰ ਅਸੀਂ ਦੱਬਦੇ ਆਂ ਨਾਲ ਆ ਕੇ ਪੂਰੇ ਸਗਰ ਘਰ ਚ ਦੱਬਦੇ ਆਂ ਨਾਲ ਘਰਾਂ 'ਚ ਦੱਬਦੇ ਆਂ ਲੂਣ ਵਗੈਰਾ ਪਾ ਕੇ ਗੁਰਦਾਰਾ ਸਾਹਿਬ 'ਚ ਭੋਖ ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਗੱਲ ਸੀ ਛੱਡ ਦੇ ਕਿਤੇ ਜੀ ਕੁੱਤਾ ਮੰਗਦਾ ਪਾਲੇ ਹੁੰਨੇ ਆਪਣੇ ਛੱਡ ਦੂੰਗਾ ਪੁੱਤਾਂ ਨਾਲ ਲਾਈਵ ਪੈਨੇ ਜੀ ਭੋਖ ਪਾਇਆ ਇੱਕਦਮ ਮਾਸਾਵਾਦੀ ਨਾਰੇ ਨਾਲ ਦੱਬਦੇ ਨੂੰ ਤੁਹਾਨੂੰ ਪਸੰਦ ਆ ਕੇ ਛੱਡ ਦਿੰਦੇ ਅਦਾ ਕੁੜੀ ਦਾ ਨਾ ਇਹ ਵਿਚਾਰ ਕਰ ਰਹੇ ਆ ਕਲੀਅਰ ਕਰ ਦੋ ਠੀਕ ਕਰ ਦੋ ਹਲਕਾ ਰਾਜਨੀਤੀ ਜੀ ਕਹਿੰਦੇ ਬਹੁਤ ਸਾਰੇ ਬੰਦ ਜਿੰਨੇ ਮੋਲੇ ਬਣਾਇਦੇ ਹੁੰਦੇ ਨੇ ਸਰ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ ਹੁੰਦਾ ਜਿਹੜੇ ਮੋਲੇ ਨੇ ਸਮਝ ਗਏ ਹੋਣਗੇ ਜਿਨ੍ਹਾਂ ਨੂੰ ਮੋਲੇ ਤੇ ਮੋਲੇ 'ਚ ਫਰਕ ਨਹੀਂ ਪੈਂਦਾ